ਹਰਪ੍ਰੀਤ ਸਿੰਘ ਬਟਾਰੀ, ਸੂਬਾਈ ਵਿੱਤ ਸਕੱਤਰ, ਜਮਹੂਰੀ ਕਿਸਾਨ ਸਭਾ ਪੰਜਾਬ। ਇਹ ਅੱਜ ਸਾਡੇ ਕੋਲ ਇਹ ਬਹੁਤ ਛੋਟੇ ਕਿਸਾਨ ਆ, ਸਰਦਾਰ ਗੁਰਚਰਨ ਸਿੰਘ, ਪਿੰਡ ਤਰਸਿੱਕਾ। ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਵੱਲੋਂ ਦਾ ਵਿਅਕਤੀ ਆ ਜਿਹਨੂੰ ਇੱਕ ਕਿੱਲਾ ਜ਼ਮੀਨ ਵੇਚੀ ਗਈ ਆ। ਇਹਨਾਂ ਦਾ ਖਾਤਾ ਬਿਲਕੁਲ ਵੱਖਰਾ। ਉਹ ਗੁੰਡਾਗਰਦੀ ਕਰਦਿਆਂ ਇਹਨਾਂ ਨੂੰ ਜ਼ਮੀਨ ਨਹੀਂ ਵਾਹੁਣ ਦੇ ਰਿਹਾ। ਪਿਛਲੇ ਇੱਕ ਸਾਲ ਤੋਂ ਇਹਨਾਂ ਦੀ ਜ਼ਮੀਨ ਬੰਜਰ ਪਈ ਆ ਵਾਹੁਣ ਤੋਂ। ਇਹਦੇ ਖਿਲਾਫ ਇਹਨਾਂ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ, ਡੀਐਸਪੀ ਜੰਡਿਆਲਾ ਗੁਰੂ ਤੇ ਐਸਐਚਓ ਤਰਸਿੱਕਾ ਨੂੰ ਲਗਾਤਾਰ ਦਰਖਾਸਤਾਂ ਦਿੱਤੀਆਂ ਗਈਆਂ, ਪਰ ਉਹਨਾਂ ਦਰਖਾਸਤਾਂ ਦੇ ਉੱਤੇ ਕੋਈ ਗੌਰ ਪੁਲਿਸ ਵੱਲੋਂ ਨਹੀਂ ਕੀਤਾ ਗਿਆ। ਜਿਹੜਾ ਵਿਅਕਤੀ ਜ਼ਮੀਨ ਨਹੀਂ ਵਾਹੁਣ ਦੇ ਰਿਹਾ, ਉਹਦੇ ਖਿਲਾਫ ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇੰਜ ਲੱਗਦਾ ਜਿਵੇਂ ਪੁਲਿਸ ਝਗੜਾ ਕਰਾਉਣ ਦੇ ਰੌਂ ਦੇ ਵਿੱਚ ਆ, ਕਿਉਂਕਿ ਜਦੋਂ ਇਹ ਸਰਦਾਰ ਗੁਰਚਰਨ ਸਿੰਘ ਹੋਣੀ ਆਪਣੀ ਜ਼ਮੀਨ ਵਾਹੁਣ ਜਾਂਦੇ ਆ ਤੇ ਉਹ ਸਾਹਿਬ ਸਿੰਘ ਰਵਾਇਤੀ ਹਥਿਆਰ ਲੈ ਕੇ, ਡਾਂਗਾਂ ਸੋਟੇ ਲੈ ਕੇ ਸਮੇਤ ਪਰਿਵਾਰ ਉਹ ਇਹਨਾਂ ਦੇ ਗਲ ਪੈਂਦਾ, ਇਹਨਾਂ ਨੂੰ ਜ਼ਮੀਨ ਵਾਹੁਣ ਤੋਂ ਰੋਕਦਾ ਤੇ ਲਗਾਤਾਰ ਜ਼ਮੀਨ ਖਾਲੀ ਹੋਣ ਦਾ ਕਰਕੇ ਇਹਨਾਂ ਦਾ ਬਹੁਤ ਵੱਡਾ ਜਿਹੜਾ ਆਰਥਿਕ ਨੁਕਸਾਨ ਹੋਇਆ, ਘਰ ਦਾ ਗੁਜ਼ਾਰਾ ਕਰਨਾ ਔਖਾ ਹੋਇਆ। ਅਸੀਂ ਆਪਣੀ ਜਥੇਬੰਦੀ ਵੱਲੋਂ ਤਰਸਿੱਕੇ ਦੀ ਪੁਲਿਸ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਮਸਲਾ ਵਾ ਉਹ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਉਹ ਬੰਦਾ ਜਿਹੜਾ ਇਹਨਾਂ ਨੂੰ ਜ਼ਮੀਨ ਨਹੀਂ ਵਾਹੁਣ ਦੇ ਰਿਹਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਪਣੀ ਜਥੇਬੰਦੀ ਵੱਲੋਂ ਇਹ ਤਰਸਿੱਕਾ ਪੁਲਿਸ ਦੇ ਖਿਲਾਫ ਸੰਘਰਸ਼ ਵਿੱਢਣਾ ਪਊਗਾ, ਜਿਹਦੀ ਜ਼ਿੰਮੇਵਾਰ ਇਹ ਸਾਰੇ ਜ਼ਿਲ੍ਹੇ ਦੀ ਜਿਹੜੀ ਪੁਲਿਸ ਦੇ ਵੱਡੇ ਅਫਸਰਾਂ ਆ, ਉਹਦੇ ਜ਼ਿੰਮੇਵਾਰ ਹੋਣਗੇ।